ਖਿਨਨੋਂ ਉਹ ਪੈਰੀ ਦਾ ਹਸਲਾਉਣ ਨੂੰ ਸਹੇ ਸੱਚੇ ਪਾਤਸ਼ਾਹ ਪਰ ਕਦੇ ਕਦੇ ਜੇ ਮਾਰੇ ਘੂੜੇ ਦੇ ਚੜਨ ਲੱਗਦੇ ਤੇ ਜਾਂ ਗੁਰੂ ਸਾਹਿਬ ਹੋਣਾ ਕਿ ਤੋਂ ਉੱਪਰ ਨੇ ਉਦੋਂ ਕਦੇ ਕਦੇ ਨਸੀਬ ਗੁਰੂ ਸਾਹਿਬ ਦੇ ਚਰਨਾਂ ਦੀ ਛੋਹ ਸਾਨੂੰ ਪ੍ਰਾਪਤ ਹੋ ਜਾਂਦੀ ਜਦੋਂ ਮਹਾਰਾਜ ਦੇ ਚਰਨਾਂ ਦੇ ਨਾਲ ਸਾਡਾ ਮੱਥਾ ਲੱਗਦਾ ਉਸੇ ਵੇਲੇ ਜੀਲੀ ਦੇ ਤਰੰਡ ਦੇ ਨਾਲ ਸੁਣੋ ਜਾਂਦਾ ਉਦੋਂ ਰੋਮ ਰੋਮ ਤੋਂ ਸਾਡੇ ਵਾਹਿਗੁਰੂ ਮੰਤਰ ਦਾ ਜਾਪ ਸ਼ੁਰੂ ਹੋ ਜਾਂਦਾ ਇੰਨੀ ਸ਼ੋਭ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਦੀ ਹੈ ਸੋ ਜਿਨ੍ਹਾਂ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ ਜਿਨ੍ਹਾਂ ਦਾ ਸੀਸ ਮੱਥਾ ਗੁਰੂ ਸਾਹਿਬ ਦੇ ਚਰਨਾਂ ਨਾਲ ਸ਼ੋਭਦਾ ਹੈ ਉਹਨਾਂ ਹੀ ਉਹਨਾਂ ਦੇ ਅੰਦਰ ਭਜਨ ਦੀ ਔ ਪ੍ਰਵਾ ਵਭਿੰਦਾ ਸਾਚੀ ਦੀ ਇਸ ਪ੍ਰਕਾਰ ਦੇ ਗੁਰੂ ਸਾਹਿਬ ਦੇ ਚਰਨਾਂ ਦੀ ਸ਼ੋਭ ਸੀ ਜਿਸ ਵਾਲੇ ਚਾਹ ਬੈਗੇ ਨਾ ਜਮਣ ਵਰਗ ਮੇਟ ਕੇ ਨਿਲ ਲਗਾ ਕੇ ਨਿਹਾਲ ਕਰ ਦੁੰਦੇ ਉਹ ਸਿੱਖ ਦਾ ਜਮਣ ਮੱਤ ਕੱਢ ਦਿੰਦੇ ਜਿਸ ਦੇ ਉੱਤੇ ਬਚਨ ਕਰ ਦਿੰਦੇ ਸੱਚੇ ਪਾਤਸ਼ਾਹ اس پرکار دے صاحب کے مہارا رنجیت بڑا ستکار کیا پیار کیا جنہیں ہیں جنہیں جنہیں بھاگا والے پراپتی جہاراج صاحب دے ہیں